कि पाँच मिनट के अंदर हमारा चार से पाँच किलोमीटर जो रनिंग वॉक करते हैं, उसका इफेक्ट इसके अंदर आपको खड़े होके मिलेगा सर। ਹੁੰਦੀ ਹੈ, ਸ਼ੋਲਡਰ ਵਗੈਰਾ 'ਚ ਪੇਨ ਹੁੰਦੀ ਹੈ, ਉਹਦੇ ਵਾਸਤੇ ਬਹੁਤ ਵਧੀਆ ਹੈ।
ਹੂੰ, ਠੀਕ ਹੈ ਜੀ।
ਇਹ ਪ੍ਰੋਪਰਲੀ ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਦੇ ਸਿੰਗਲ ਸਿੰਗਲ ਪੁਆਇੰਟਸ ਨੂੰ ਪ੍ਰੈਸ ਕਰਦੀ ਹੈ।
ਪ੍ਰੈਸ ਕਰਦੀ। ਅੱਛਾ ਜੀ, ਹਾਂਜੀ, ਬਹੁਤ ਵਧੀਆ ਤਾਂ ਯਾਰ, ਮਤਲਬ ਰਿਲੈਕਸ ਫੀਲ ਹੁੰਦਾ ਬਹੁਤ, ਹਨਾ?
ਹਾਂਜੀ ਵੀਰ ਜੀ, ਫੁੱਲ ਸਪੀਡ ਕਰ ਲੈਣੀ ਹੈ। ਹੱਥਾਂ ਦੀਆਂ ਤਲੀਆਂ, ਪੈਰਾਂ ਦੀਆਂ ਤਲੀਆਂ ਤੇ ਤੁਸੀਂ ਪ੍ਰੋਪਰਲੀ ਇਹਨੂੰ ਹਲਕੇ ਹਲਕੇ ਪੁਸ਼ ਨਾਲ ਐਂਡ ਨਾਲ ਤੁਸੀਂ ਇਹਨੂੰ ਸਰਕੂਲੇਸ਼ਨ ਸਹੀ ਕਰ ਦੋਗੇ ਭਾਈ।
ਸਰਕੂਲੇਸ਼ਨ ਸਹੀ ਕਰ ਦੂ ਮੈਂ ਨਾ।
ਇੱਕ ਤਾਂ ਐਕਿਊਪ੍ਰੈਸ਼ਰ ਪੁਆਇੰਟਸ ਹੁੰਦੇ ਆ ਜਿਹਦੇ ਕਿ ਬਲੱਡ ਸਰਕੂਲੇਸ਼ਨ ਦਾ ਕੰਮ ਕਰਦੀ ਹੈ।
ਠੀਕ ਹੈ ਜੀ।
ਉਸ ਤੋਂ ਇਲਾਵਾ
ਅੱਜ ਕੱਲ ਬੋਡੀ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹਨਾ, ਉਹ ਬਲੱਡ ਸਰਕੂਲੇਸ਼ਨ ਸਹੀ ਨਾ ਰਹਿਣ ਦੇ ਕਾਰਨ ਲੱਗਦੀਆਂ ਨੇ। ਤੇ ਅਸੀਂ ਐਗਜੀਬਿਸ਼ਨ ਦੇ ਵਿੱਚ ਆਏ ਹੋਏ ਸੀਗੇ ਆਟੋ ਐਕਸਪੋ ਦੇ ਵਿੱਚ ਲੁਧਿਆਣੇ, ਤੇ ਇੱਥੇ ਬਾਈਆਂ ਕੋਲ ਇਹਨਾਂ ਮਸ਼ੀਨਾਂ ਨੇ ਬਹੁਤ ਵਧੀਆ, ਜਿਹੜੀਆਂ ਕਿ ਐਕਿਊਪ੍ਰੈਸ਼ਰ ਮਸ਼ੀਨਾਂ ਨੇ, ਤੁਸੀਂ ਘਰ ਦੇ ਵਿੱਚ ਯੂਜ਼ ਕਰ ਸਕਦੇ ਹੋਗੇ। ਤੇ ਹੈਂਡ ਹੈਲਡ ਮਸ਼ੀਨਾਂ ਨੇ, ਮਤਲਬ ਈਜ਼ੀਲੀ ਯੂਜ਼ ਹੋਣ ਵਾਲੀਆਂ। ਤੇ ਅਸੀਂ ਤੁਹਾਨੂੰ ਇਹਦਾ ਡੈਮੋ ਦਿਖਾਵਾਂਗੇ। ਇੱਥੇ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਦੇਖ ਵੀ ਸਕਦੇ ਹੋ। ਤੇ ਆਪਣੇ ਹਾਰਟ ਵਾਸਤੇ ਤੇ ਬਲੱਡ ਸਰਕੂਲੇਸ਼ਨ ਨੂੰ ਸਹੀ ਰੱਖਣ ਵਾਸਤੇ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਇਹ ਮਸ਼ੀਨਾਂ ਨੇ, ਕਿਉਂਕਿ ਇਸ ਜਿਹੜਾ ਐਕਸਪੋ ਹੈ, ਮੇਲਾ ਗਾ, ਇੱਥੇ ਚੰਗੀ ਕੁਆਲਿਟੀ, ਚੰਗੀ ਕੰਪਨੀਆਂ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵਿਕਣ ਲਈ ਆਉਂਦੀਆਂ ਨੇ। ਤੇ ਆਪਾਂ ਕਰਦੇ ਹਾਂ ਗੱਲਬਾਤ, ਤੇ ਤੁਸੀਂ ਘਰ ਬੈਠੇ ਮੰਗਾ ਸਕਦੇ ਹੋ ਤੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਣੇ ਆਪ ਨੂੰ ਬਚਾ ਸਕਦੇ ਹੋ। ਦੋਸਤੋ, ਸਾਡੇ ਨਾਲ ਬਈ ਓਸ਼ਨ ਕੰਪਨੀ ਤੋਂ ਜੋਗਿੰਦਰਪਾਲ ਜੀ ਨੇ। ਬਾਈ ਜੀ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਤੇ ਇੱਕ ਬਾਈ ਜੀ, ਇਹਦੇ ਪਹਿਲਾਂ ਫਾਇਦੇ ਦੱਸ ਦਿਓ ਕਿਹੜੇ ਕਿਹੜੇ ਆ ਆਪਾਂ ਨੂੰ।
ਇਹਦੇ ਭਾਜੀ ਸਾਡੀ ਬੋਡੀ 'ਚ ਸਭ ਤੋਂ ਜ਼ਿਆਦਾ ਕਿਆ ਚੀਜ਼ ਹੁੰਦੀ ਹੈ ਕਿ ਆਪਾਂ ਜਦ ਕਦੇ ਵੀ ਐਕਸਰਸਾਈਜ਼ ਕਰਦੇ ਹਾਂ, ਐਕਸਰਸਾਈਜ਼ ਕਰਨ ਦੇ ਨਾਲ ਇਹ ਹੁੰਦਾ ਹੈ ਸਾਡਾ ਬੋਡੀ ਦੇ ਵਿਚਕਾਰ ਇੱਕ ਤਾਂ ਐਕਿਊਪ੍ਰੈਸ਼ਰ ਪੁਆਇੰਟਸ ਹੁੰਦੇ ਆ ਜਿਹਦੇ ਕਿ ਬਲੱਡ ਸਰਕੂਲੇਸ਼ਨ ਦਾ ਕੰਮ ਕਰਦੀ ਹੈ।
ਹਾਂ, ਹੂੰ, ਹਾਂਜੀ, ਠੀਕ ਹੈ ਜੀ।
ਉਸ ਤੋਂ ਇਲਾਵਾ ਸਾਡੀ ਜਿਹੜੀ ਐਕਸਟਰਾ ਫੈਟ ਹੈਗੀ ਆ ਉਸ ਨੂੰ ਰਿਮੂਵ ਕਰਦੀ ਹੈ ਸਾਡੇ।
ਹਾਂਜੀ, ਮਤਲਬ weight ਲੂਜ਼ ਕਰਨ ਦੇ ਵਿੱਚ ਹੈਲਪ ਕਰੂ।
ਹਾਂਜੀ ਹਾਂਜੀ ਭਾਜੀ।
ਹਾਂਜੀ,
ਔਰ ਜਿੰਨੀ ਸਾਡੀ ਐਕਸਟਰਾ ਫੈਟ ਹੁੰਦੀ ਹੈ ਉਹ ਲੂਜ਼ ਹੁੰਦੀ ਹੈ, ਉਹਦੇ ਨਾਲ ਸਾਨੂੰ ਕੀ ਫਾਇਦਾ ਮਿਲਦਾ ਭਾਜੀ ਕਿ ਸਾਡੀ ਇਹ ਜਿਹੜੀ ਅੰਦਰਲੀਆਂ ਬਿਮਾਰੀਆਂ ਹੈਗੀਆਂ ਉਹ ਦੂਰ ਹੁੰਦੀਆਂ ਹੈ।
ਹੂੰ ਹੂੰ, ਓਕੇ ਜੀ।
ਜਿਵੇਂ ਸਰ ਜੀ ਕਿਆ ਚੀਜ਼ ਹੁੰਦੀ ਹੈ ਕਿ ਆਪਾਂ ਖੜੇ ਹੋ ਕੇ ਕੰਮ ਕਰਦੇ ਹਾਂ, ਸਭ ਤੋਂ ਮੇਨ ਚੀਜ਼ ਆਪਾਂ ਆਪਣਾ ਆਪਾਂ ਨੂੰ ਪ੍ਰੋਬਲਮ ਹੁੰਦੀ ਕਿਉਂ?
ਹੂੰ,
ਆਪਾਂ ਖੜੇ ਹੋ ਕੇ ਕੰਮ ਕਰਦੇ ਹਾਂ, ਸਟੈਂਡਿੰਗ ਜੌਬ, ਸਾਡੇ ਸਾਰੇ ਸਰੀਰ ਦਾ ਵਜ਼ਨ ਸਾਡੇ ਪੈਰਾਂ ਪਰ ਆ ਜਾਂਦਾ, ਸਾਡੇ ਐਂਕਲ ਹੀਲ ਹਾਰਡ ਹੋ ਜਾਂਦੀ ਆ, ਪਿੰਨੀਆਂ ਹਾਰਡ ਹੋ ਜਾਂਦੀ ਹੈ ਸਰ ਜੀ, ਜਿਹਨੂੰ ਆਪਾਂ ਨੀ ਕਹਿੰਦੇ ਆ, ਨੀ ਪ੍ਰੋਪਰਲੀ ਹਾਰਡ ਹੋ ਜਾਂਦੀ ਹੈ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ 'ਚ ਕਿਆ ਚੀਜ਼ ਹੁੰਦੀ ਹੈ ਕਿ ਪ੍ਰੋਪਰਲੀ ਘੁਟਨੇ ਵਗੈਰਾ 'ਚ ਪੇਨ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਜੀ।
ਇਹ ਪ੍ਰੋਪਰਲੀ ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਦੇ ਸਿੰਗਲ ਸਿੰਗਲ ਪੁਆਇੰਟਸ ਨੂੰ ਪ੍ਰੈਸ ਕਰਦੀ ਹੈ।
ਪ੍ਰੈਸ ਕਰਦੀ ਹੈ ਜੀ, ਮਤਲਬ ਆਪਣਾ ਜਿਵੇਂ ਕਹਿੰਦੇ ਵੀ ਬਲੱਡ ਸਰਕੂਲੇਸ਼ਨ ਨੂੰ ਸਹੀ ਕਰ ਦਿੰਦੀ ਆ।
ਹਾਂਜੀ, ਵਾਈਬ੍ਰੇਸ਼ਨ ਦੇ ਨਾਲ ਸਿੰਗਲ ਸਿੰਗਲ ਸਾਡੇ ਟਿਸ਼ੂਸ। ਹਾਂਜੀ ਹਾਂਜੀ, ਬਲੱਡ ਸਰਕੂਲੇਸ਼ਨ ਸਾਡਾ ਐਕਟਿਵ ਰਹੂਗਾ, ਸਾਡਾ ਸਰੀਰ ਫਿਟ ਰਹੂਗਾ ਸਰ।
ਹੂੰ, ਠੀਕ ਹੈ ਜੀ। ਤੇ ਇੱਕ ਤਾਂ ਆਪਣਾ ਮੋਬਾਈਲ ਕੰਪਨੀ ਦਾ ਨਾਮ ਕੀ ਆਪਣੀ ਦਾ ਜੀ?
ਸਰ ਜੀ ਸਾਡੀ ਕੰਪਨੀ ਦਾ ਨਾਮ ਹੈ ਓਸਿਨ ਐਂਟਰਪ੍ਰਾਈਜ਼ਸ।
ਤੇ ਜਿਵੇਂ ਕੋਈ ਦਰਸ਼ਕ ਹੁਣ ਦੇਖ ਰਿਹਾ ਹਨਾ, ਕਿਵੇਂ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਹਾਂਜੀ ਹਾਂਜੀ ਵੀਰ ਜੀ। ਸਰ ਜੀ ਗੂਗਲ ਤੇ ਨੈਟ ਤੇ ਜਾ ਕੇ ਤੁਸੀਂ ਓਸਿਨ ਐਂਟਰਪ੍ਰਾਈਜ਼ਸ ਸਰਚ ਕਰ ਸਕਦੇ ਹੋ।
ਅੱਛਾ ਜੀ, ਅਸੀਂ ਕਾਰਡ ਤੁਹਾਡਾ ਲਾ ਦਿਆਂਗੇ ਨਾਲ, ਹੈ ਨਾ, ਸਪੈਲਿੰਗ ਵਗੈਰਾ।
ਓਸਿਨ ਐਂਟਰਪ੍ਰਾਈਜ਼ਸ ਦੇ ਵਿਚਕਾਰ ਹਾਂਜੀ ਹਾਂਜੀ ਫਿਰ O S I N ਪੈਂਦਾ ਹੈ, O S I N ਓਸਿਨ ਐਂਟਰਪ੍ਰਾਈਜ਼ਸ ਤੁਸੀਂ ਸਰਚ ਕਰ ਸਕਦੇ ਹੋ, ਉਹਦੇ ਤੇ ਤੁਹਾਨੂੰ ਗੂਗਲ ਦੇ ਵਿਚਕਾਰ ਸਾਰੀ ਡਿਟੇਲ ਮਿਲ ਜੂਗੀ।
ਠੀਕ ਹੈ ਜੀ। ਅੱਛਾ ਜੀ, ਅੱਛਾ, ਠੀਕ ਹੈ ਜੀ। ਅੱਛਾ ਜੀ,
ਠੀਕ ਹੈ ਨਾ ਸਰ ਜੀ? ਡਿਟੇਲ ਦੇ ਵਿਚਕਾਰ ਸਾਰੇ ਸਿੰਗਲ ਸਿੰਗਲ ਪ੍ਰੋਡਕਟਸ ਹੈਗੇ ਕਿ ਜਿਹੜੇ ਤੁਸੀਂ ਆਪਣਾ ਦੇਖ ਕੇ, ਸਰਚ ਕਰਕੇ, ਇੱਥੇ ਦੇ ਕਸਟਮਰ ਕਈ ਦੇਖ ਕੇ ਵੀ ਜਾਂਦੇ ਆ, ਫਿਰ ਨੈਟ ਤੋਂ ਸਰਚ ਕਰਕੇ ਦੁਬਾਰਾ ਸਾਡੇ ਕੋਲ ਲੈਣ ਲਈ ਵੀ ਆਉਂਦੇ ਆ, ਫਿਰ ਕੰਟੈਕਟ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਮੋਬਾਈਲ ਨੰਬਰ ਵਗੈਰਾ ਜੀ ਕੰਟੈਕਟ?
ਮੋਬਾਈਲ ਨੰਬਰ ਹੈਗਾ seven nine eight eight one three one three seven three, seven nine eight eight one three one three seven three।
ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ। ਇਹ ਤੋਂ ਬਿਨਾ ਹੋਰ ਛੋਟੀਆਂ ਡਿਵਾਈਸਾਂ ਇਹ ਕਿ ਪਹਿਲਾਂ ਇਹਦਾ ਰੇਟ ਕਿੰਨਾ ਗਾ?
ਇਸ ਤੋਂ ਬਾਅਦ ਸਰ ਜੀ, ਇਹ ਸਰ ਜੀ ਇਹਦਾ ਜਿਹੜਾ ਕੰਪਨੀ ਪ੍ਰਾਈਸ ਹੈਗਾ ਉਹ ਹੈ ਪੱਚੀ ਹਜ਼ਾਰ ਪੰਜ ਸੌ ਰੁਪਏ ਜੀ।
ਅੱਛਾ ਜੀ।
ਇੱਥੇ ਅਸੀਂ ਐਗਜ਼ੀਬਿਸ਼ਨ ਆਫਰ 'ਚ ਲੱਗੀਆਂ ਹੋਈਆਂ ਸਰ ਜੀ, ਤਾਂ ਕਿ ਅਸੀਂ ਇਹ ਸੋਚਦੇ ਕਿ ਜਿਹੜੇ ਕਈ ਕਸਟਮਰਸ ਹੈਗੇ ਆ, ਜ਼ਿਆਦਾ ਬਜਟ ਨਹੀਂ ਹੈਗਾ ਜਿਨ੍ਹਾਂ ਦਾ, ਉਹ ਘੱਟ ਪ੍ਰਾਈਸਿਸ ਆ ਕੇ ਲਿਜਾ ਸਕਦੇ ਸਰ।
ਹੂੰ ਹੂੰ ਠੀਕ ਹੈ ਜੀ ਸਰ। ਤੇ ਇੱਥੇ ਹੁਣ ਕਿੰਨੀ ਹੈ, ਕਿੰਨਾ ਆਪਣੇ ਕੋਲੇ?
ਇਹਦੇ ਸਰ ਜੀ ਇਹਦੀ ਕੀਮਤ ਹੈਗੀ ਦਸ ਹਜ਼ਾਰ ਰੁਪਏ, ਡਿਸਕਾਊਂਟ ਹੈਗਾ, ਪੰਦਰਾਂ ਹਜ਼ਾਰ ਪੰਜ ਸੌ ਦੀ ਹੈ ਸਰ।
ਪੰਦਰਾਂ ਹਜ਼ਾਰ ਪੰਜ ਸੌ ਰੁਪਏ ਜੀ।
ਹਾਂਜੀ ਸਰ, ਤਿੰਨ ਸਾਲ ਦੀ ਵਾਰੰਟੀ ਦੇ ਨਾਲ ਹੈ ਭਾਜੀ।
ਔਨ ਅੱਛਾ ਜੀ।
ਜਿਵੇਂ ਮਤਲਬ ਕਿਸੇ ਕਸਟਮਰ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਪ੍ਰੋਡਕਟ ਦੇ ਨਾਲ, ਉਹਦੇ ਚ ਕਿਆ ਚੀਜ਼ ਹੁੰਦੀ ਹੈ ਕਿ ਸਰਵਿਸ ਦੀ ਵੀ ਕਸਟਮਰ ਨੂੰ ਜ਼ਿਆਦਾਤਰ ਪ੍ਰੋਬਲਮ ਹੁੰਦੀ ਹੈ ਕਿ ਕਸਟਮਰ ਕਹਿੰਦਾ ਕਿ ਸਾਨੂੰ ਸਰਵਿਸ ਮਿਲਣੀ ਚਾਹੀਦੀ ਹੈ।
ਹੂੰ ਹੂੰ
ਕਸਟਮਰ ਨੂੰ ਉਹਦੀ ਹੀ ਸਿਟੀ 'ਚ ਸਰਵਿਸ ਮਿਲ ਜੂਗੀ ਸਰ।
ਓਕੇ ਜੀ, ਕੋਈ
ਸਾਡੇ ਆਲ ਇੰਡੀਆ 'ਚ ਸਰਵਿਸ ਸੈਂਟਰ ਹੈਗੇ ਆ।
ਓਕੇ ਓਕੇ ਜੀ,
ਸਾਡੀ ਜਿਹੜੀ ਪੰਜਾਬ ਦੀ ਸਰਵਿਸ, ਹਿਮਾਚਲ ਦੀ ਸਰਵਿਸ ਅਸੀਂ ਚੰਡੀਗੜ੍ਹ ਤੋਂ ਦਿੰਦੇ ਹਾਂ।
ਓਕੇ ਜੀ। ਤੇ ਹੋਰ ਜਿਵੇਂ ਹੋਰ ਡਿਵਾਈਸਾਂ ਜਿਹੜੀਆਂ ਤੁਹਾਡੇ ਕੋਲੇ ਪਈਆਂ ਛੋਟੀਆਂ ਛੋਟੀਆਂ, ਉਹਦੇ ਬਾਰੇ ਵੀ ਦੱਸ ਦਿਓ ਭਰਾ।
ਛੋਟੇ ਛੋਟੇ ਸਰ ਜੀ ਸਾਡੇ ਕੋਲ ਇਹ ਫੇਸ਼ੀਅਲ ਗਨ ਹੈਗੀ ਹੈ, ਕੰਪਲੀਟ ਬੋਡੀ ਮਸਾਜ ਹੈ, ਅੱਠ ਅਟੈਚਮੈਂਟਸ ਹੁੰਦੇ ਆ।
ਅੱਛਾ ਜੀ, ਆਹ ਦਿਖਾਈ ਭਰਾ, ਜਿਵੇਂ ਆਹ ਸੀ ਨਾ।
ਇਹ ਸਿੰਗਲ ਸਿੰਗਲ ਪਾਰਟਸ ਲਈ ਯੂਜ਼ ਕਰ ਸਕਦੇ ਹੋ, ਜਿਵੇਂ ਮਤਲਬ ਨੈਕ ਲਈ ਅਲੱਗ ਆ ਜਾਂਦਾ, ਜਿਵੇਂ ਕਿਸੇ ਨੂੰ ਸਰਵਾਈਕਲ ਪੇਨ ਹੁੰਦੀ ਹੈ।
ਅੱਛਾ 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 ਅੱਛਾ, ਇਹ ਸਾਰੀ ਕਿੱਟ ਹੁੰਦੀ ਹੈ ਮੰਨ ਲਓ।
ਇਹ ਸਾਰੀ ਕਿੱਟ ਹੁੰਦੀ ਹੈ।
ਓਕੇ ਓਕੇ ਜੀ,
ਇਹ ਸਰਵਾਈਕਲ ਕਿਟਸ ਹੁੰਦੀ ਹੈ ਭਾਜੀ ਪੂਰੀ।
ਓਕੇ ਜੀ, ਓਕੇ ਜੀ।
ਇਹਦੇ ਚ ਜਿਵੇਂ ਕਿਸੇ ਨੂੰ ਲੈਗਸ ਪੇਨ ਹੁੰਦੀ ਹੈ ਤਾਂ ਆਪਾਂ ਇਹ ਅਟੈਚਮੈਂਟ ਈਜ਼ੀ ਕਰ ਸਕਦੇ ਹਾਂ ਸਰ ਜੀ।
ਹੂੰ
ਈਜ਼ੀ ਰਿਮੂਵ ਕਰਕੇ ਇਹਨੂੰ ਤੁਸੀਂ ਲਾ ਸਕਦੇ ਹੋ।
ਓਕੇ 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 ਜੀ।
ਇਹਨੂੰ ਲੌਂਗ ਪ੍ਰੈਸ ਕਰੋਗੇ, ਔਨ ਹੋ ਜਾਊਗਾ।
ਅੱਛਾ, ਇਹ ਵਾਈਬ੍ਰੇਟਰ ਸ਼ੁਰੂ ਹੋ ਜੂਗਾ ਜੀ।
ਹਾਂਜੀ ਹਾਂਜੀ, ਇਹਦੀ ਫੁੱਲ ਸਪੀਡ ਹੈਗੀ।
ਓਕੇ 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 ਓਕੇ, ਲਾਇਓ ਮਾੜਾ ਜਿਹਾ।
ਇਹ ਦੇਖੋ ਭਾਜੀ, ਕਿਸੇ ਨੂੰ ਜੁਆਇੰਟ ਪੇਨ ਹੁੰਦੀ ਹੈ, ਸ਼ੋਲਡਰ ਵਗੈਰਾ 'ਚ ਪੇਨ ਹੁੰਦੀ ਹੈ, ਉਹਦੇ ਵਾਸਤੇ ਬਹੁਤ ਵਧੀਆ ਹੈ।
ਓਕੇ ਓਕੇ ਓਕੇ। ਹੂੰ
ਸਭ ਤੋਂ ਮੇਨ ਚੀਜ਼ ਅਟੈਚਮੈਂਟ ਦਾ ਇਹ ਹੈ ਕਿ ਅਸੀਂ ਈਜ਼ੀ ਕੈਰੀ ਕਰ ਸਕਦੇ ਹਾਂ।
ਨਹੀਂ, ਬਹੁਤ ਵਧੀਆ ਦੋਸਤੋ, ਮਤਲਬ ਹੂੰ
ਇਹ ਮਤਲਬ ਕਿ ਤੁਸੀਂ ਚਾਰਜ ਵੀ ਯੂਜ਼ ਕਰ ਸਕਦੇ ਹੋ।
ਓਕੇ ਜੀ।
ਚਾਰਜ ਲਾਇਆ, ਆਪਾਂ ਕਿਤੇ ਟਰੈਵਲ ਕਰ ਰਹੇ ਹਾਂ, ਆਪਾਂ ਨੂੰ ਕਿਤੇ ਜਾਣਾ ਪੈ ਰਿਹਾ, ਜ਼ਿਆਦਾਤਰ ਆਪਾਂ ਟਰੈਵਲ ਕਰਦੇ ਹਾਂ, ਟੂਰ ਕਰਦੇ ਹਾਂ, ਤਾਂ ਉਹਦੇ 'ਚ ਕੀ ਸਾਨੂੰ ਥਕਾਵਟ ਮਹਿਸੂਸ ਹੁੰਦੀ ਹੈ।
ਹੂੰ ਹੂੰ ਹਾਂਜੀ, ਠੀਕ ਹੈ ਜੀ,
ਇਹਦੇ 'ਚ ਤੁਹਾਡੀ ਪ੍ਰੋਪਰਲੀ ਇਲਾਜ ਬਾਈ ਹੈਂਡ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ। ਇਹ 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 ਆਪਾਂ ਨੂੰ ਅੱਛਾ ਜੀ, ਹਾਂਜੀ, ਬਹੁਤ ਵਧੀਆ ਤਾਂ ਯਾਰ, ਮਤਲਬ ਰਿਲੈਕਸ ਫੀਲ ਹੁੰਦਾ ਬਹੁਤ ਹਨਾ।
ਇਹ ਦੇਖੀਏ ਸਰ। ਹਾਂਜੀ ਵੀਰ ਜੀ,
ਇਹਦੇ ਕੀ ਆਪਣੇ ਕੋਲੇ ਕੀਮਤ ਹੈ ਜੀ?
ਇਹਦੀ ਸਰ ਜੀ ਜਿਹੜਾ ਕੰਪਨੀ ਪ੍ਰਾਈਸ ਹੈ ਉਹ ਹੈਗਾ ਪਚਪਨ ਸੌ ਪੰਜਾਹ।
ਪਚਵੰਜਾ ਸੌ ਪੰਜਾਹ ਜੀ।
ਹਾਂਜੀ, ਇੱਥੇ ਅਸੀਂ ਸਭ ਤੋਂ ਜ਼ਿਆਦਾ ਡਿਸਕਾਊਂਟ ਰੇਟ ਤੇ ਦੇ ਰਹੇ ਹਾਂ, ਇੱਥੇ ਅਸੀਂ ਦੇ ਰਹੇ ਹਾਂ ਪੈਂਤੀ ਸੌ ਪੰਜਾਹ ਰੁਪਏ।
ਅੱਛਾ ਜੀ, ਪੈਂਤੀ ਸੌ ਪੰਜਾਹ ਰੁਪਏ ਜੀ।
ਹਾਂਜੀ
ਦੋਸਤੋ, ਬਹੁਤ ਰੀਜ਼ਨੇਬਲ ਪ੍ਰਾਈਸ ਆ ਤੇ ਇਹਦੇ ਨਾਲ ਵੀ ਬਹੁਤ ਸਾਰੀਆਂ।
ਹਾਂਜੀ ਭਾਜੀ, ਇੱਕ ਇਹ ਪ੍ਰੋਡਕਟ ਹੈ ਭਾਜੀ, ਇਹ ਸਪਾਈਨ ਤੇ ਇਫੈਕਟ ਕਰਦਾ।
ਓਕੇ ਜੀ।
ਬੈਕ ਸਾਈਡ ਹੋਇਓ, ਜਿਵੇਂ ਸਾਡੇ ਕਈ ਜਿਨ੍ਹਾਂ ਨੂੰ ਸਪਾਈਨ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਹੁੰਦੀ ਹੈ, ਸਰਵਾਈਕਲ ਦੀ ਤਾਂ ਹੈਗੀ ਹੈਗੀ ਹੈ, ਬਾਕੀ L four L five points ਤੇ ਤੁਸੀਂ ਇਹਨੂੰ ਵੀ ਯੂਜ਼ ਕਰ ਸਕਦੇ ਹੋ ਸਰ।
ਹੂੰ ਹੂੰ ਹਾਂਜੀ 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 ਠੀਕ ਹੈ ਜੀ। ਦੋਸਤੋ, ਵੈਸੇ ਮੈਂ ਤੁਹਾਨੂੰ ਦੱਸ ਸਕਦਾ ਕਿ ਬਹੁਤ ਵਧੀਆ ਫੀਲ ਹੁੰਦਾ, ਰਿਲੈਕਸ ਫੀਲ ਹੁੰਦਾ ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ। ਇਹਦੀ ਸਰ ਜੀ ਜਿਹੜੀ ਸਪੀਡ ਹੈਗੀ ਹੈ ਬੱਤੀ ਤੱਕ ਦੀ ਸਪੀਡ ਹੈਗੀ ਹੈ।
ਸਪੀਡ ਆ ਬੱਤੀ ਤੱਕ ਸਪੀਡ ਹੈ ਜੀ।
ਪ੍ਰੋਪਰਲੀ ਹੈਂਡ ਦੇਖਿਓ। ਸਭ ਤੋਂ ਜ਼ਿਆਦਾ ਕਿਆ ਚੀਜ਼ ਹੁੰਦੀ ਹੈ ਭਾਜੀ, ਤੁਹਾਨੂੰ ਦੱਸ ਦਈਏ, ਆਪਣੇ ਘਰ ਦੇ ਫੈਮਿਲੀ ਮੈਂਬਰ ਹੈ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਹੱਥ ਸੁੰਨ ਰਹਿੰਦੇ ਆ,
ਓਕੇ ਜੀ। ਹੂੰ ਹੂੰ ਹੱਥ ਸੁੰਨ ਹੋ ਜਾਂਦੇ। ਹਾਂਜੀ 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 ਬਾਈ।
ਆਪਣੇ ਘਰ ਦੇ ਭੈਣਾਂ ਹੈਗੀਆਂ, ਮਾਤਾ ਹੈਗੀਆਂ, ਉਹਨਾਂ ਲਈ ਸਭ ਤੋਂ ਬੈਸਟ ਹੈ ਇਹ।
ਹੂੰ ਹੂੰ
ਇਹ ਹੈਗਾ ਹੈਂਡ ਐਕੂਪ੍ਰੈਸ਼ਰ ਦਾ ਕੰਮ ਕਰਦਾ ਭਾਜੀ।
ਓਕੇ ਓਕੇ
ਇਹਦੀ ਫੁੱਲ ਸਪੀਡ ਕਰ ਲੈਣੀ ਹੈ। ਹੱਥਾਂ ਦੀਆਂ ਤਲੀਆਂ, ਪੈਰਾਂ ਦੀਆਂ ਤਲੀਆਂ ਤੇ ਤੁਸੀਂ ਪ੍ਰੋਪਰਲੀ ਇਹਨੂੰ ਹਲਕੇ ਹਲਕੇ ਪੁਸ਼ ਨਾਲ, ਹੈਂਡ ਨਾਲ ਤੁਸੀਂ ਇਹਨੂੰ ਸਰਕੂਲੇਸ਼ਨ ਸਹੀ ਕਰ ਦੋਗੇ ਭਾਜੀ।
ਸਰਕੂਲੇਸ਼ਨ ਸਹੀ ਕਰ ਦੂੰਗੇ ਨਾ। ਓਕੇ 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 ਓਕੇ
ਇਹਦੇ ਚ ਤੁਹਾਨੂੰ ਇਹ ਬੈਨੀਫਿਟ ਹੈ, ਤੁਹਾਡੇ ਸ਼ੋਲਡਰ ਤੱਕ ਦੇ ਸਾਰੇ ਬਲੱਡ ਸਰਕੂਲੇਸ਼ਨ ਹੋਣਗੇ।
ਦੋਸਤੋ, ਬਿਨਾਂ ਦਵਾਈ ਖਾਦੇ ਆਪਾਂ ਇੰਨੀ ਇੰਨੀ ਮਹਿੰਗੀ ਮਹਿੰਗੀ ਮੈਡੀਸਨ ਖਾਂਦੇ ਆ ਨਾ,
ਹਾਂਜੀ ਹਾਂਜੀ ਭਾਜੀ, ਉਹਦੇ ਨਾਲੋਂ ਸਭ ਤੋਂ ਜ਼ਿਆਦਾ ਤੁਹਾਨੂੰ ਰਿਲੀਫ ਮਿਲੂਗਾ ਭਾਜੀ।
ਆਪਾਂ ਮਤਲਬ ਬਿਮਾਰੀਆਂ ਤੋਂ ਬਚ ਸਕਦੇ ਆ ਇਹਦੇ ਥਰੂ।
ਬਚ ਸਕਦੇ ਹਾਂ
ਖਾਣਾ ਕੁਝ ਨਹੀਂ ਹੈਗਾ, ਮਤਲਬ ਉੱਪਰ ਉੱਪਰ ਹੀ ਵਰਤਣੀ ਹੈ ਚੀਜ਼ ਬੋਡੀ ਦੇ ਮਸਾਜ ਲਈ, ਹੈ ਨਾ।
ਉੱਪਰ ਉੱਪਰ ਹੀ ਵਰਤਣੀ ਸਰ। ਸਾਡੇ ਸਭ ਤੋਂ ਸਰ ਜੀ, ਜਦ ਬਲੱਡ ਸਰਕੂਲੇਸ਼ਨ ਠੀਕ ਹੈ ਤਾਂ ਆਪਣੀ ਪੂਰਾ ਸਰੀਰ ਹੀ ਠੀਕ।
ਸਰੀਰ ਸਹੀ ਆ ਬਾਈ। ਠੀਕ ਹੈ ਭਰਾ, thank you ਬਾਈ।
ਹਾਂਜੀ ਭਾਜੀ,
ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪ੍ਰੋਡਕਟ ਜਿਹੜੇ ਮੰਗਾਉਣੇ ਹੋਏ ਅਸੀਂ ਨੰਬਰ ਬੋਲਿਆ, ਨਾਲ ਕਾਰਡ ਵੀ ਪਾਵਾਂਗੇ। ਕੋਈ ਵੀ ਪ੍ਰੋਡਕਟ ਤੁਸੀਂ ਇਹਨਾਂ ਤੋਂ ਐਕੂਪ੍ਰੈਸ਼ਰ ਵਾਲਾ ਬਾਈਆਂ ਤੋਂ ਮੰਗਾ ਸਕਦੇ ਹੋ।
ਹਾਂਜੀ।
ਠੀਕ ਹੈ ਜੀ, ਧੰਨਵਾਦ।